ਦੀ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਤੋਂ 103 ਸਾਲ ਪਹਿਲਾਂ 14 ਦਸੰਬਰ 1920 ਨੂੰ ਸਾਡੇ ਮਹਾਨ ਪੁਰਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਜੀ ਦੇ ਸਨਮੁਖ ਹੋ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 1 ਮਹੀਨਾ ਪਹਿਲਾਂ ਬਣੀ ਸੀ 13 ਨਵੰਬਰ 1920 ਨੂੰ ਤੇ 14 ਦਸੰਬਰ 1920 ਨੂੰ ਸ਼੍ਰੋਮਣੀ ਅਕਾਲੀ ਦਲ ਹੋਂਦ ਵਿੱਚ ਆਇਆ ਜਿਹੜਾ ਅੱਜ 103 ਸਾਲਾ ਪੁਰਾਣਾ ਸਥਾਪਨਾ ਦਿਵਸ ਜਿਹੜਾ ਅੱਜ ਉਹ ਸਮੁੱਚੇ ਸ਼੍ਰੋਮਣੀ ਕਾਲੀ ਦਲ ਪ੍ਰਧਾਨ ਜੀ ਸਮੇਤ ਸਾਰਿਆਂ ਨੇ ਖੰਡਪਾਟ ਸਾਹਿਬ ਦੀ ਪਰੰਪਤਾ ਕਰਕੇ ਭੋਗ ਪਾ ਕੇ ਕੀਰਤਨ ਕਰਕੇ ਤੇ ਗੁਰੂ ਦੇ ਸਨਮੁਖ ਹੋ ਕੇ ਸਭ ਤੋਂ ਵੱਡੀ ਜਿਹੜੀ ਅੱਜ ਦੀ ਅਹਿਮ ਇੱਕ ਗੱਲ ਆ ਉਹ ਆ ਕੇ ਅਰਦਾਸ ਵੀ ਸਤਿਗੁਰਾਂ ਦੇ ਸਨਮੁਖ ਹੋਈ ਜਾਣੇ ਅਣਜਾਣੇ ਦੀਆਂ ਭੁੱਲਾਂ ਬਖਸ਼ ਦੇਣੀਆਂ ਤੇ ਪ੍ਰਧਾਨ ਸਾਹਿਬ ਨੇ ਵੀ ਅੱਜ ਫਰਾਕ ਦਿਲੀ ਦੇਖਦੇ ਹਾਂ ਆਪਣੇ ਦਿਲ ਦੇ ਹਿਰਦਿਆਂ ਦੇ ਵਿੱਚੋਂ ਇਸ ਸਮੁੱਚੇ ਪੰਥ ਤੋਂ ਅੱਜ ਮਾਫੀ ਵੀ ਗੁਰੂ ਅਕਾਲ ਤਖਤ ਦੇ ਸਾਹਮਣੇ ਕੋ ਕੇ ਮੰਗੀ ਆ ਮੈਂ ਸਮਝਦਾ ਜਿਹੜਾ ਸਮਾਂ ਆ ਇਹ ਬੜਾ ਭਿਆਨਕਰ ਚੱਲ ਰਿਹਾ ਕਿਉਂਕਿ ਸਿੱਖ ਪੰਥ ਦੀ ਜਿਹੜੀ ਸ਼ਕਤੀ ਆ ਇਹਨੂੰ ਖੇਰੂ-ਖੇਰੂ ਕੀਤਾ ਜਾ ਰਿਹਾ ਔਰ ਉਹਦੇ ਵਿੱਚ ਕਈ ਵਾਰੀ ਸਾਡੇ ਕੁਝ ਵੀਰ ਸ਼ਾਮਲ ਹੋ ਜਾਂਦੇ ਅੱਜ ਪ੍ਰਧਾਨ ਜੀ ਨੇ ਵੀ ਬੇਨਤੀ ਕੀਤੀ ਮੈਂ ਵੀ ਪਹਿਲਾਂ ਬੇਨਤੀ ਕੀਤੀ ਸੀ ਕਿ ਭਰਾਵਾਂ ਦਾ ਬਖਰੇਵਾ ਘਰ ਵਿੱਚ ਹੋ ਸਕਦਾ ਪਰ ਪ੍ਰਾਤਨ ਸਾਡੀ ਰਵਾਇਤ ਰਹੀ ਜੇਲੇ ਕੋ ਬਾਹਰਲਾ ਹਮਲਾ ਕਰੇ ਅਸੀਂ ਇਕੱਠੇ ਹੋ ਜਾਂਦੇ ਅੱਜ ਸਮੁੱਚਾ ਪੰਥ ਇਕੱਠਾਂ ਇਕੱਤਰ ਹੋਵੇ ਇਹ ਇਕੱਠਾਂ ਇਕੱਤਰ ਹੋਇਆ ਸਿੱਖ ਪੰਥ ਦੀ ਤਾਕਤ ਸ਼ਕਤੀ ਵਧੂਗੀ ਸਭ ਤੋਂ ਵੱਡੀ ਐਸਲੇ ਸਾਡੇ ਲਈ ਜਿਹੜੇ ਸਾਡੇ ਲੰਬੇ ਆਰਸੇ ਤੋਂ ਜੇਲਾਂ ਵਿੱਚ ਬੈਠੇ ਸਾਡੇ ਸਿੱਖ ਬੰਦੀ ਉਹਨਾਂ ਦੇ ਵਿੱਚ ਭਾਈ ਬਲਵੰਤ ਸਿੰਘ ਰਾਜੋਵਾਨਾ ਦੀ ਕਿਉਂਕਿ ਫਾਂਸੀ ਦੀ ਸਜ਼ਾ ਆ ਹਾਲੇ ਉਹ 마ਫ ਨਹੀਂ ਕੀਤੀ ਤੇ ਬਾਕੀ ਸਿੰਘ ਸੋ ਉਹ ਵੱਡਾ ਅਸੀਂ 20 ਤਰੀਕ ਨੂੰ ਜਿਹੜਾ ਸ਼ੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਇਹ ਉੱਥੇ ਜੇ ਬਰਕਾਬਗੰਜ ਗੁਰਦੁਆਰੇ ਤੋਂ ਰਾਸ਼ਟਰੀ ਰਾਸ਼ਟਰਪਤੀ ਭਵਨ ਨੂੰ ਜਾਣਾ ਬਿਲਕੁਲ ਸ਼ਾਂਤੀ ਨਾਲ ਸਤਨਾਮ ਵਾਹਿਗੁਰੂ ਦਾ ਜਾਪ ਕਰਦੇ ਜਾਣਾ ਔਰ ਸਮੂਚੀਆਂ ਜਥੇਬੰਦੀਆਂ ਜਿਹੜੀਆਂ ਜਿਹਦੇ ਵਿੱਚ ਜਿਹੜੇ ਸਾਡੇ ਕਹਾਨ ਜਥੇਬੰਦੀਆਂ ਉਹਨਾਂ ਨੇ ਵੀ ਬਹੁਤਿਆਂ ਨੇ ਸਮਰਥਨ ਕੀਤਾ ਔਰ ਸਮੂਚੀਆਂ ਨਿਹੰਗ ਸਿੰਘ ਜਥੇਬੰਦੀਆਂ ਦામਦਮੀ ਟਕਸਾਲ ਸ਼੍ਰੋਮਣੀ ਅਕਾਲੀ ਦਲ ਤੇ ਮੈਂ ਇਹ ਵੀ ਬੇਨਤੀ ਕਰਨਾ ਜਿਹੜੇ ਦੂਸਰੇ ਅਕਾਲੀ ਦਲ ਆ ਉਹ ਵੀ ਉਹਦੇ ਵਿੱਚ ਸ਼ਾਮਲ ਹੋਣ ਕਿਉਂਕਿ ਕੋਈ ਨਿੱਜ ਦਾ ਨਹੀਂ ਇਹ ਕੌਮ ਦਾ ਹੈ ਤੇ ਕੌਮ ਪ੍ਰਾਸਤੀ ਦਾ ਸਬੂਤ ਆ ਗੁਰੂ ਸਾਹਿਬ ਕਿਰਪਾ ਕਰਨ ਵੱਧ ਤੋਂ ਵੱਧ ਉਸੇ ਪਹੁੰਚੀਏ ਉਸ ਦਿਨ ਅਸੀਂ ਉਹ ਜਿਹੜਾ 26 ਲੱਖ ਪਰਫਾਰਮ ਆ ਉਹ ਪ੍ਰੈਜ਼ੀਡੈਂਟ ਆਫ ਇੰਡੀਆ ਦੇ ਸਪੋਰਟ ਕਰਨਾ ਆ ਸੋ ਮੈਂ ਸਮਝਦਾ ਅੱਜ ਇਹ ਜਿਹੜਾ ਬਹਰਾ ਆਪਾਂ 10300 ਸਾਲਾ 103 ਸਾਲਾ ਮਨਾਇਆ ਜਿੱਥੇ ਸਾਰਿਆਂ ਨੂੰ ਬਹੁਤ-ਬਹੁਤ ਵਧਾਈ ਦਿਨਾ ਉਥੇ ਧੰਨ ਸਾਹਿਬ ਸਤਗੁਰੂ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦੇ ਛੋਟੇ ਸਹਬਜ਼ਾਦੇ ਜਿਨ੍ਹਾਂ ਨੇ ਆਪਣੀ ਲਹੂ ਤੇ ਮਿੰਜ ਦੇ ਨਾਲ ਇਹ ਸਿੱਖ ਪੰਥ ਦੀ ਸਿਰਜਣਾ ਕੀਤੀ ਸੀ ਬਾਬਾ ਫਤਿਹ ਸਿੰਘ ਜੀ ਦਾ ਜਨਮ ਦਿਹਾੜਾ ਉਹਨਾਂ ਦੇ ਵੀ ਵਧਾਈ ਦਿਨ 103 ਸਾਲਾ ਸ਼ੌਮਣੀ ਕਾਲੀਦਲ ਦਾ ਸਥਾਪਨਾ ਦੇ ਉਹਦੇ ਵੀ ਬਹੁਤ-ਬਹੁਤ ਵਧਾਈ ਦਿਨਾ ਕਾਮਨਾ ਕਰਦਾ ਸਿੱਖ ਕੌਮ ਇਕੱਤਰ ਹੋ ਕੇ ਗੁੱਸੇ ਗਿਲੇ ਭੁਲਾ ਕੇ ਆਪਾਂ ਦੁਸ਼ਮਣਾਂ ਦੀ ਪਹਿਚਾਨ ਕਰੀਏ ਬਹੁਤ-ਬਹੁਤ ਧੰਨਵਾਦ ਜੀ ਲਗਾਤਾਰ ਹੀ ਬੇਨਤੀਆਂ ਦੇ ਦੌਰ ਲਗਾਤਾਰ ਹੀ ਵਾਅਦੇ ਜਾਰੀ ਨੇ ਕਿ ਲੱਗਦਾ ਨਹੀਂ ਇਸ਼ੂ ਨਹੀਂ ਰੇਸ ਕਰ ਪਾਰੀ ਦੇਖੋ ਬਿਆਦਮੀਆਂ ਤੇ ਬੜੀ-ਬੜੀ ਰਾਜਨੀਤੀ ਹੋਈ ਜੀ 5 ਸਾਲ ਕਾਂਗਰਸ ਕਰਦੀ ਚੱਲ ਗਈ 17 ਤੋਂ ਲੈ ਕੇ 22 ਤੱਕ 2 ਸਾਲ ਆਹ ਕਰਦੇ ਚੱਲ ਗਏ ਤੇ ਹੁਣ ਮੈਂ ਅੱਜ ਤੁਹਾਨੂੰ ਰਿਮਾਈਂਡ ਵੀ ਕਰਾਉਣਾ ਪੇ 2118 ਦਾ ਸਮਾਂ ਚੇਤੇ ਕਰੋ ਸੌਰੀ 2 ਸਾਲ ਪਹਿਲਾਂ ਦਾ ਜਦੋਂ ਸੱਚਖੰਡ ਦੇ ਵਿੱਚ ਕਿਸੇ ਨੇ ਹੀ ਹਾਈ ਹਾਈ ਨਹੀਂ ਸੀ ਕੀਤਾ ਮੂੰਚ ਉਂਗਲਾ ਪਾ ਕੇ ਬਹਿ ਗਏ ਇਹ ਅੱਜ ਬਿਆਦਮੀਆਂ ਦਾ ਫਿਰ ਦੌਰ جاری ਆ ਪਰ ਮੈਂ ਕਹਿ ਸਕਦਾ ਕਿ ਆ ਜਿਹੜੀ ਮੌਕੇ ਦੀ ਸਰਕਾਰ ਆ ਇਹਨੂੰ ਕੋਈ ਚਿੰਤਾ ਨਹੀਂ ਇਹ ਤਾਂ ਕੰਨਾਂ ਦੇ ਵਿੱਚ ਰੂਹ ਪਾ ਕੇ ਬੈਠੀ ਅੱਖਾਂ ਦੇ ਪੱਟੀ ਬੰਨ ਕੇ ਬੈਠੀ ਆ ਕਿੰਨੀਆਂ ਬਿਆਦਮੀਆਂ ਸੀਰੀਅਸ ਲੋ ਸੀਰੀਅਸ ਹੋਈਆਂ ਜੇ ਕੋਈ ਹੋਰ ਸਰਕਾਰ ਹੁੰਦੀ ਤੇ ਸ਼ਾਇਦ ਹੁਣ ਨੂੰ ਮੋਰਚੇ ਲੱਗੇ ਹੁੰਦੇ ਪਰ ਇਹਨਾਂ ਦੇ ਖਿਲਾਫ ਏਡੀ ਵੱਡੀ ਅੱਜ ਮੈਂ ਸਮਝਦਾ ਜਿਹੜੀ ਪਿੱਛੇ ਪਟਿਆਲੇ ਹੋਈ ਆ ਬੜੀ ਹਿਰਦੇ ਬਾਜ ਕਿਸੀ ਤੇ ਇਹੋ ਜਿਹੀਆਂ ਜਿਹੜੀਆਂ ਬਿਆਦਮੀਆਂ ਹੋ ਰਹੀਆਂ ਇਹਦੇ ਲਈ ਸਰਕਾਰ ਨੇ ਕੋਈ ਯਤਨ ਨਹੀਂ ਕੀਤਾ ਜੇ ਆ ਸੱਚਖੰਡ ਦੇ ਵਿੱਚ ਉਦੋਂ ਕਾਂਗਰਸ ਸਰਕਾਰ ਸੀ ਜਿਹਦਾ ਡੀਐਨਏ ਟੈਸਟ ਕਰਕੇ ਅਸੀਂ ਕਿਹਾ ਸੀ ਪਤਾ ਕਰੋ ਕਿ ਕਿੱਥੋਂ ਆਇਆ ਕੋਈ ਜਵਾਬ ਨਹੀਂ ਸੋ ਸਰਕਾਰਾਂ ਦਾ ਰੋਟੀਆਂ ਸੇਕਦੀਆਂ ਲੱਗਦਾ ਨਹੀਂ ਕਿ ਜੀ ਰਾਸ਼ਟਰਪਤੀ ਕੋ ਟਾਈਮ ਮਿਲ ਗਿਆ ਨਹੀਂ ਕੋਈ